ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਬਿਆਨ ਤੋਂ ਬਾਅਦ ਮੈਂਬਰ ਪਾਰਲੀਮੈਂਟ ਬੀਜੇਪੀ ਦੇ ਉਮੀਦਵਾਰ ਪਰਨੀਤ ਕੌਰ ਨੇ ਪਲਟਵਾਰ ਕਰਦਿਆਂ ਕਿਹਾ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਡੇ ਸਿੱਖ ਕੌਮ ਦੇ ਧਾਰਮਿਕ ਹੈੱਡ ਨੇ ਤੇ ਉਹਨਾਂ ਨੂੰ ਧਾਰਮਿਕ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਿਆਸੀ ਗੱਲ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਚਾਹੀਦਾ ਹੈ ਕਿ ਨਾ ਕਿ ਸਿਆਸੀ ਗੱਲ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਡੇ ਸਿੱਖਾਂ ਦਾ ਸਿਰ ਉੱਚਾ ਕੀਤਾ ਹੈ, ਭਾਵੇਂ ਅਸੀਂ ਦੋ ਪਰਸੈਂਟ ਹੀ ਹਾਂ। ਪੱਤਰਕਾਰ ਨਾਲ ਗੱਲਬਾਤ ਕਰਦੇ ਪਰਨੀਤ ਕੌਰ ਨੇ ਕਿਹਾ ਕਿ ਨਨਕਾਣਾ ਸਾਹਿਬ ਦੇ ਦਰਸ਼ਨੇ ਦੀਦਾਰ ਜੋ ਕਿ ਸਿੱਖ ਸੰਗਤ ਨੂੰ ਹੋਣ ਲੱਗੇ ਹਨ, ਉਹਦਾ ਸਿਹਰਾ ਵੀ ਨਰਿੰਦਰ ਮੋਦੀ ਨੂੰ ਹੀ ਜਾਂਦਾ ਹੈ।
ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਮੈਂ, ਪਿਤਾ ਜੀ ਨੂੰ, ਸਿਕੰਦਰ ਜੀ ਨੂੰ, ਅਰੋੜਾ ਜੀ ਨੂੰ, ਸਾਰਿਆਂ ਨੇ ਜਿਹੜਾ ਉਪਰਾਲਾ ਕੀਤਾ ਕਿ ਨੌਜਵਾਨਾਂ ਨੂੰ ਸਿਹਤ ਬਣਾਉਣ ਦੇ ਪਾਸੇ ਲੈ ਕੇ ਜਾ ਰਹੇ ਨੇ, ਇਨਕਰੇਜਮੈਂਟ ਹੋਏਗੀ ਖਾਸ ਕਰਕੇ ਸਲਮ ਕਾਲੋਨੀਜ਼ ਦੇ ਵਿੱਚ। ਤੇ ਮੈਨੂੰ ਫਖਰ ਹੈ ਕਿ ਸਾਡੇ ਪਟਿਆਲੇ ਦੇ ਵਿੱਚ ਇਹੋ ਜਿਹੇ ਉਪਰਾਲੇ ਹੋ ਰਹੇ ਨੇ, ਇਹਦੇ ਨਾਲ ਨਸ਼ੇ ਵੀ ਦੂਰ ਹੋਣਗੇ। ਦੇਖੋ, ਇਹੋ ਜਿਹੀਆਂ ਗੱਲਾਂ ਵੈਸੇ ਹੋਣੀਆਂ ਨਹੀਂ ਚਾਹੀਦੀਆਂ, ਸਭ ਦਾ ਹੱਕ ਹੈ ਆਪਣਾ ਆਪਣਾ ਪੱਖ ਰੱਖਣ। ਇਹ ਆਪਸ ਦੇ ਵਿੱਚ ਜੋ ਵੀ ਹੋ ਰਿਹਾ ਹੈ ਠੀਕ ਨਹੀਂ ਹੋ ਰਿਹਾ, ਸੋ ਇਸ ਗੱਲ ਦੀ ਤਾਂ ਮੈਂ ਨਿੰਦਾ ਕਰੂੰਗੀ। ਆਸ ਰੱਖਦੀ ਹਾਂ ਕਿ ਸਭ ਦਾ ਹੱਕ ਹੈਗਾ, ਸਭ ਨੂੰ ਆਪਣਾ ਪੱਖ ਰੱਖਣ ਔਰ ਜਿਹੜੀ ਜਨਤਾ ਹੈ ਉਹ ਆਪਣਾ ਵੋਟ ਦੇ ਕੇ ਉਹਨਾਂ ਨੂੰ ਚੁਣਨ। ਦੇਖੋ, ਐਸਜੀਪੀਸੀ ਦੇ ਪ੍ਰਧਾਨ ਧਾਮੀ ਜੀ ਸਾਡੇ ਸਿੱਖ ਕੌਮ ਦੇ ਹੈੱਡ ਨੇ, ਧਾਰਮਿਕ ਹੈੱਡ ਨੇ, ਔਰ ਮੇਰੇ ਖਿਆਲ 'ਚ ਕੋਈ ਧਰਮ ਧਾਰਮਿਕ ਹੈੱਡ ਨੂੰ ਧਰਮ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਿਆਸੀ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਮੋਦੀ ਜੀ ਨੇ, ਅਸੀਂ ਦੋ ਪਰਸੈਂਟ ਹੈ ਸਿੱਖ ਦੇਸ਼ ਦੇ ਵਿੱਚ, ਸਾਡੇ ਲਈ ਸਾਡਾ ਸਿਰ ਬਹੁਤ ਉੱਚਾ ਕੀਤਾ ਹੈ। ਅਸੀਂ ਜਾ ਕੇ ਕਰਤਾਰਪੁਰ ਸਾਹਿਬ ਮੱਥਾ ਟੇਕ ਸਕਦੇ ਹਾਂ। ਸਾਡੇ ਦੋ ਸਾਹਿਬਜ਼ਾਦੇ, ਸਾਡਾ ਜਿਹੜਾ ਇਤਿਹਾਸ ਹੈ, ਜਿਹੜਾ ਉਹਨਾਂ ਨੇ ਸ਼ਹਾਦਤ ਦਿੱਤੀ, ਉਹ ਕੋਣੇ ਕੋਣੇ ਦੇਸ਼ ਦੇ ਵਿੱਚ ਸਾਡੀ ਹਿਸਟਰੀ, ਸਾਡਾ ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਨਮਾਨ ਔਰ ਪੂਰੇ ਦੇਸ਼ 'ਚ ਉਹਨਾਂ ਨੇ ਕਰਵਾਇਆ, ਉਹਦਾ ਮੈਂ ਉਹਨਾਂ ਨੂੰ ਧੰਨਵਾਦ ਕਰਦੀ ਹਾਂ।
ਸ਼੍ਰੋਮਣੀ ਅਕਾਲੀ ਦਲ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਮਠਾਰੂ ਤੇ ਬਸੀ ਪਠਾਣਾ ਵਿਖੇ ਜਾਨਲੇਵਾ ਹਮਲਾ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਬਸੀ ਪਠਾਣਾ ਦੇ ਨਾਮ ਦੇ ਮੰਦਿਰ ਦੇ ਕੋਲ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਮਠਾਰੂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ ਗਿਆ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਪਹਿਲਾਂ ਬਸੀ ਪਠਾਣਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਹੋਇਆਂ ਡਾਕਟਰਾਂ ਨੇ ਉਸ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਰੈਫਰ ਕੀਤਾ, ਜਿੱਥੇ ਕਿ ਉਹ ਇਲਾਜ ਅਧੀਨ ਹੈ।
ਮੈਂ ਮਲਕੀਤ ਸਿੰਘ ਮਠਾੜੂ ਹਾਂ ਜੀ, ਆਪਣੇ ਘਰ ਨੂੰ ਜਾ ਰਿਹਾ ਸੀ, ਪਿੱਛੋਂ ਆ ਕੇ ਮੈਨੂੰ ਘੇਰ ਲਿਆ, ਮੋਟਰਸਾਈਕਲ ਤੇ ਸੀਗੇ, ਮੇਰੇ ਸਿਰ ਤੇ ਰਾੜਾਂ ਮਾਰੀਆਂ, ਕੁੱਟਮਾਰ ਕਰੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਸੀਗੇ। ਕਹਿੰਦੇ ਪਤਾ ਨਹੀਂ, ਮੈਨੂੰ ਕਹਿੰਦੇ ਹੋਰ ਲੈ ਪੰਗੇ। ਮੈਂ ਕਿਹਾ ਮੈਂ ਤਾਂ ਕਿਸੇ ਨਾਲ ਪੰਗਾ ਹੀ ਨਹੀਂ ਲਿਆ।
ਮੈਂ ਤਾਂ ਘਰ ਜਾ ਰਿਹਾ। ਬਸ ਮੈਨੂੰ ਨਹੀਂ ਜੀ ਹੋਸ਼ ਆਈ, ਫਿਰ ਮੇਰੇ ਸਿਰ 'ਚ ਡੰਡਾ ਮਾਰਿਆ। ਇੱਕ ਮੋਨਾ ਸੀਗਾ, ਦੋ ਸਿੱਖ ਸੀਗੇ। ਮੈਨੂੰ ਪਤਾ ਨਹੀਂ ਜੀ ਮੇਰੀ ਕਿਸੇ ਲੱਗ ਡਾਟੀ ਨਹੀਂ ਗਈ। ਮੈਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਉੱਥੇ ਚੈੱਕ ਕਰਕੇ ਉਹਨਾਂ ਦੇ ਕੈਮਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਨੂੰ ਜਾਨ ਦਾ ਖਤਰਾ ਉਹਨਾਂ ਤੋਂ, ਇਹਦੀ ਇਨਕੁਆਇਰੀ ਕਰੀ ਜਾਵੇ।
ਤਰ੍ਹਾਂ ਦੀ ਕਿ ਅਸੀਂ ਹਸਪਤਾਲ ਦੇ ਵਿੱਚ ਆਏ ਹਾਂ, ਸਾਡੇ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਸਰਦਾਰ ਮਲਕੀਤ ਸਿੰਘ ਮਠਾੜੂ, ਇਹਦੇ ਕੋਈ ਫੋਨ ਨੂਨ ਦੇ ਵਿੱਚ ਕੋਈ ਬੰਦੇ ਮੋਟਰਸਾਈਕਲ ਤੇ ਆਏ, ਇਹਦੇ ਸੱਟਾਂ ਮਾਰ ਗਏ, ਕਾਫੀ ਸੱਟਾਂ ਸਿਰ ਦੇ ਵਿੱਚ ਵੱਜੀਆਂ ਹੋਈਆਂ। ਇਹ ਇੱਕ ਬਹੁਤ ਬਹੁਤ ਘਿਨਾਉਣੀ ਵਾਰਦਾਤ ਹੈ, ਇਹਦੀ ਅਸੀਂ ਸੱਚਾਈ ਕੱਢਾਂਗੇ। ਲੋਕ ਰਾਜ ਦੇ ਵਿੱਚ ਕੋਈ ਕਿਸੇ ਦੀ ਨੁਕਤਾਚੀਨੀ ਕਰੇ, ਕੁਛ ਕਰੇ, ਉਹ ਅਧਿਕਾਰ ਹੈ, ਪਰ ਜਿਹੜਾ ਵਾਇਲੈਂਸ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ। ਇਹਦੀ ਜਿਹੜੀ ਹੈ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਵੀ ਕਹਾਂਗੇ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੀ ਸੱਚਾਈ ਕੱਢੋ। ਕੋਈ ਅਸੀਂ ਇਹ ਨਹੀਂ ਚਾਹੁੰਦੇ ਕਿ ਐਵੇਂ ਕਿਸੇ ਤੇ ਕੋਈ ਕੀਤਾ ਜਾਵੇ, ਪਰ ਜੋ ਸੱਚਾਈ ਹੈ ਉਹ ਨਿਕਲਣੀ ਚਾਹੀਦੀ। ਕੀ ਲੱਗਦਾ ਸਾਹਿਬ ਨੂੰ ਪੁੱਛਾਂਗੇ, ਥੋੜਾ ਜਿਹਾ ਇਹਨਾਂ ਦਾ ਮੈਡੀਕਲ ਲੀਗਲ ਹੋ ਜਾਣਗੇ, ਇਹਨਾਂ ਤੋਂ ਵੀ ਪੁੱਛਾਂਗੇ ਵੀ ਕੀ ਲੱਗਦਾ ਤੁਹਾਨੂੰ। ਅਸੀਂ ਤਾਂ ਹੁਣ ਪਤਾ ਹੀ ਲੈਣ ਆਏ ਹਾਂ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਸੱਚਾਈ ਕੱਢ ਕੇ ਹਟਾਂਗੇ।
ਬੀਤੀ ਰਾਤ ਪਟਿਆਲਾ ਰਾਜਪਾਲ ਰੋਡ ਤੇ ਸਥਿਤ ਭੂਤਨਾਥ ਮੰਦਿਰ ਦੇ ਪਿਛਲੇ ਪਾਸੇ ਖੁੱਲੀ ਥਾਂ ਤੇ ਲੱਗੀ ਅੱਗ ਨੂੰ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਧਾ ਘੰਟਾ ਲੇਟ ਪੁੱਜੀਆਂ ਤੇ ਮੌਕੇ ਤੇ ਹਾਜ਼ਰ ਲੋਕਾਂ ਨੇ ਪਟਿਆਲਾ ਨਗਰ ਨਿਗਮ ਉੱਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਫਾਇਰ ਗੇਟ ਦੀਆਂ ਪਾਈਪਾਂ ਵੀ ਫਟੀਆਂ ਹੋਈਆਂ ਸਨ, ਜਿਸ ਨੂੰ ਅੱਗ ਬੁਝਾਉਣ ਵਿੱਚ ਦਿੱਕਤ ਆਈ।
ਆ ਦੇਖੋ, ਜਿਹੜੀ ਮੈਨੂੰ ਹੁਣੇ ਮੌਕੇ ਤੇ ਅੱਗ ਲੱਗੀ ਆ ਤਾਂ ਨਾਲ ਦੀਆਂ ਇਮੀਡੀਏਟਲੀ ਮੈਂ ਇੱਥੇ ਪਹੁੰਚਿਆ ਹੀ, ਮੇਰਾ ਬੇਟਾ ਨਾਲ ਵੀ ਹੈ। ਸਾਰੇ ਨਜ਼ਦੀਕੀ ਜਿੰਨੇ ਵੀ ਐਨ ਜੀ ਓਜ਼ ਨੇ, ਜਿਹੜੇ ਨੌਜਵਾਨ ਸਭਾਵਾਂ ਨੇ, ਉਹ ਇੱਥੇ ਪਹੁੰਚੀਆਂ ਨੇ। ਫਾਇਰ ਬ੍ਰਿਗੇਡ ਪਹੁੰਚ ਚੁੱਕੀ ਹੈ ਤੇ ਮੌਕੇ ਤੇ ਅਸੀਂ ਆ ਕੇ ਬਾਲਟੀਆਂ ਨੂੰ ਪਾ ਕੇ ਜਿਹੜੀ ਆ ਪਾਣੀ ਪਾ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ। ਇੱਥੇ ਕਾਊਂਟਰ ਸੀਗੇ, ਉੱਥੋਂ ਅੱਗ ਬੁਝਾਤੀ, ਇੰਨੇ ਨੂੰ ਫਾਇਰ ਬ੍ਰਿਗੇਡ ਆ ਗਈ ਆ। ਫਾਇਰ ਬ੍ਰਿਗੇਡ ਨੇ ਆ ਕੇ ਜਿਹੜਾ ਮੌਕਾ ਸਾਂਭ ਲਿਆ। ਜਿੰਨੀ ਵੀ ਇੱਥੇ ਨੇੜੇ ਤੇੜੇ ਅੱਗ ਲੱਗੀ ਆ, ਇਹਦਾ ਕਾਰਨ ਕੀ ਬਣਿਆ, ਸਵੇਰੇ ਸਾਰੀ ਜਿਹੜੀ ਆ ਡਿਟੇਲ ਅਸੀਂ ਫਾਇਰ ਬ੍ਰਿਗੇਡ ਤੇ ਪ੍ਰਸ਼ਾਸਨ ਤੋਂ ਅਸੀਂ ਸਾਰੀ ਲੈ ਕੇ ਅੱਗੇ ਵਾਸਤੇ ਜਿਹੜੀ ਆ ਇਹੋ ਜਿਹੀਆਂ ਕੋਈ ਘਟਨਾਵਾਂ ਨਾ ਹੋਣ, ਉਹਨਾਂ ਦੇ ਉੱਪਰ ਜਿਹੜੇ ਅਸੀਂ ਪੁਖਤਾ ਇੰਤਜ਼ਾਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ ਇਸ ਟਾਈਮ ਇਹ ਸਬੱਬੀ ਗੱਲ ਇਹ ਹੈ ਕਿ ਜਿਹੜਾ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਈ। ਨੁਕਸਾਨ ਜਿਹੜਾ ਹੈ ਇੱਥੇ ਜਿਹੜੀ ਖੇਤ ਖਲਿਆਣ ਦੇ ਵਿੱਚ ਜਿਹੜੀ ਬੂਟੀ ਲੱਗੀ, ਸਿਰਫ ਉਸੇ ਨੂੰ ਅੱਗ ਲੱਗੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਲੋਕਾਂ ਨੂੰ ਐਜੂਕੇਟ ਕਰਾਂਗੇ ਕਿ ਇਹੋ ਜਿਹੀਆਂ ਜਿਹੜੀਆਂ ਅਣਸੁਖਾਵੀਂ ਘਟਨਾਵਾਂ ਨਾ ਹੋਣ। ਇਸ ਕਰਕੇ ਜਿਹੜਾ ਅਸੀਂ ਸਾਰੇ ਸਾਰੇ ਲੋਕਾਂ ਨੂੰ ਜਿਹੜਾ ਅਸੀਂ ਪ੍ਰੇਰਿਤ ਕਰਾਂਗੇ ਜੀ।
ਪਰ ਜਿਹੜੇ ਆਲੇ ਵਾਲੇ ਬਾਜ਼ਾਰ ਵਾਲੇ ਉਹਨਾਂ ਕਹਿ ਰਹੇ ਫਾਇਰ ਬ੍ਰਿਗੇਡ ਅੱਧਾ ਘੰਟਾ ਲੇਟ ਆਈ ਆ, ਤੇ ਜਿਹੜੇ ਫਾਇਰ ਵਾਲੇ ਉਹ 'ਚ ਪੂਰਾ ਸਾਧਨ ਨਹੀਂ ਹੈਗਾ, ਜਿਹੜਾ ਪਾਣੀ ਵਾਲੀ ਪਾਈਪ ਉਹ ਵੀ ਲੀਕ ਹੋ ਰਹੀ ਆ।
ਉਹ ਲੀਕ ਦੇਖੋ ਜੀ, ਇਹ ਚੀਜ਼ਾਂ ਦਾ ਮੇਨਟੇਨੈਂਸ ਦਾ ਪਾਰਟ ਹੁੰਦੀਆਂ ਨੇ, ਜਦੋਂ ਇਹ ਫਿਰਕੀ ਤੇ ਚੜ੍ਹਦੀਆਂ ਨੇ ਟੁੱਟ ਭੱਜ ਹੁੰਦੀ ਹੈ। ਸੋ ਖੈਰ ਇਹ ਆ ਵੀ ਪੈਪਾਂ ਦੇ ਵਿੱਚੋਂ ਦੀ ਪਾਣੀ ਆ ਰਿਹਾ ਤੇ ਉਸ ਟਾਈਮ ਅੱਗ ਬੁਝ ਰਹੀ ਹੈ ਜੀ, ਸਭ ਤੋਂ ਵੱਡੀ ਗੱਲ ਇਹ ਹੈ।
ਜਿਹੜੀ ਅੱਧਾ ਘੰਟਾ ਲੇਟ ਹੋਈ ਹੈ ਜੀ।
ਹਾਂਜੀ, ਮੈਂ ਜੀ ਜਸਟ ਮੈਨੂੰ ਦਸ ਮਿੰਟ ਪਹਿਲਾਂ ਪਤਾ ਲੱਗਿਆ ਸੀ, ਮੈਂ ਨਾਲ ਦੀਆਂ ਫਾਇਰ ਬ੍ਰਿਗੇਡ ਨੂੰ ਕਾਲ ਕਰਕੇ ਚੱਲਿਆ ਘਰੋਂ।
ਕੀ ਕਹਿੰਦੇ ਅੱਧਾ ਘੰਟਾ ਲੇਟ ਆਈ ਆ।
ਇੱਥੇ ਪਹੁੰਚਣ 'ਚ ਮੈਨੂੰ ਦਸ ਮਿੰਟ ਲੱਗੇ ਨੇ, ਮੇਰੇ ਆਉਂਦੇ ਹੀ ਇੱਥੇ ਫਾਇਰ ਬ੍ਰਿਗੇਡ ਪਹੁੰਚ ਚੁੱਕੀ ਹੈ। ਉਸ ਤੋਂ ਪਹਿਲਾਂ ਕੀ ਹੋਇਆ ਕੀ ਨਹੀਂ ਮੈਨੂੰ ਨਹੀਂ ਪਤਾ ਜੀ ਇਸ ਬਾਰੇ।
ਸਰ, ਜਿਵੇਂ ਤੁਸੀਂ ਆਮ ਆਦਮੀ ਪਾਰਟੀ ਨਾਲ ਤਾਲੁਕ ਰੱਖਦੇ ਹੋ ਤੇ ਜਿਵੇਂ ਫਾਇਰ ਬ੍ਰਿਗੇਡ ਦੀ ਪਾਈਪਾਂ ਲੀਕ ਹੈ, ਉਸ ਬਾਰੇ ਕੀ ਕਹੋਗੇ?
ਜੀ ਬ੍ਰਦਰ, ਇਹ ਚੀਜ਼ਾਂ ਕੀ ਹੈ, ਪਲਾਸਟਿਕ ਹੈ, ਲੋਹਾ ਹੈ, ਕੋਈ ਵੀ ਜਿਹੜੀ ਮਸ਼ੀਨਰੀ ਹੈ ਉਹ 'ਚ ਟੁੱਟ ਭੱਜ ਹੁੰਦੀ ਹੈ। ਇਹ ਵੀ ਨਹੀਂ ਹੈ ਕਿ ਪਾਣੀ ਬਿਲਕੁਲ ਹੀ ਉਸ ਤੋਂ ਪਾਰ ਨਹੀਂ ਹੋ ਰਿਹਾ, ਲੀਕੇਜ ਹੈਗੀ ਹੈ, ਇਹ ਅੱਗੇ ਨੂੰ ਮੇਨਟੇਨ ਕਰ ਲੈਣਗੇ ਉਸ ਚੀਜ਼ ਨੂੰ। ਸੋ ਵੱਡੀ ਗੱਲ ਇਹ ਹੈ ਕਿ ਫਾਇਰ ਬ੍ਰਿਗੇਡ ਆ ਗਈ ਹੈ, ਉਹ ਜਿਹੜੀ ਅੱਗ ਬੁਝਾਉਣ ਦੇ ਵਿੱਚ ਉਹਨਾਂ ਨੇ ਕਾਮਯਾਬੀ ਪਾ ਲਈ, ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਿਹੜੀਆਂ ਚੀਜ਼ਾਂ ਦੀ ਕੋਈ ਕਮੀ ਹੈਗੀ ਉਹ ਪ੍ਰਸ਼ਾਸਨ ਦੂਰ ਕਰੂਗਾ ਜੀ ਉਸ ਨੂੰ।
ਉਸ ਬਾਰੇ ਤੁਸੀਂ ਕੱਲ੍ਹ ਕਰੋਗੇ?
ਬਿਲਕੁਲ ਜੀ ਬਿਲਕੁਲ ਗੱਲ ਕਰਾਂਗੇ। ਸਵੇਰੇ ਪਹਿਲੇ ਟਾਈਮ ਡੀਸੀ ਸਾਹਿਬ ਨਾਲ ਗੱਲ ਕਰਕੇ ਸਾਰੀ ਚੀਜ਼ਾਂ ਦਾ ਜਿਹੜਾ ਪ੍ਰਬੰਧ ਹੈਗੇ ਨੇ ਇੱਥੋਂ ਦੇ ਨਗਰ ਨਿਗਮ ਕਮਿਸ਼ਨਰ ਨਾਲ ਵੀ ਇਹਦੇ ਬਾਰੇ ਗੱਲ ਕਰਾਂਗੇ ਵੀ ਜਿਹੜੀਆਂ ਇੱਥੇ ਅਣਗਹਿਲੀਆਂ ਹੋਈਆਂ ਨੇ ਉਹਨੂੰ ਦਰੁਸਤ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਧੰਨਵਾਦ ਜੀ।
ਮਾਮਲਾ ਅੰਮ੍ਰਿਤਸਰ ਥਾਣਾ ਸਦਰ ਦੇ ਅਧੀਨ ਆਉਂਦੇ ਇਲਾਕਾ ਅਠਾਸੀ ਫੁੱਟ ਰੋਡ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਇਲਾਕੇ ਦੇ ਇੱਕ ਘਰ ਵਿੱਚ ਜਿੱਥੇ ਮਾਂ ਧੀ ਇਕੱਲੀਆਂ ਸਨ ਅਤੇ ਇੱਕ ਵਿਅਕਤੀ ਘਰ ਵਿੱਚ ਦਾਖਲ ਹੁੰਦਾ ਹੈ ਤੇ ਸਿਲੰਡਰ ਚੋਰੀ ਕਰਨ ਦੀ ਕੋਸ਼ਿਸ਼ ਵਿੱਚ ਬੱਚੀ ਵੱਲੋਂ ਚੀਕਾਂ ਮਾਰਨ ਤੇ ਉੱਪਰੀ ਮੰਜ਼ਲ ਤੇ ਕੱਪੜੇ ਸਿਲ ਰਹੀ ਮਾਂ ਅਤੇ ਗੁਆਂਢੀਆਂ ਵੱਲੋਂ ਇਸ ਵਿਅਕਤੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਦੀ ਗੱਲ ਆਖੀ ਗਈ।
ਨਹੀਂ, ਐਸੀ ਕੋਈ ਗੱਲ ਨਹੀਂ ਹੈ, ਨਾ ਕੋਈ ਸਿਲੰਡਰ ਚੋਰੀ ਕਰਨ ਦੀ ਗੱਲ ਆਈ ਆ। ਇਹ ਨਾ ਮਹਿੰਦਰਪਾਲ ਸਨ of Swaran Kumar ਆ, ਵਾਸੀ ਤੁੰਗਵਾਲਾ ਕਿਰਪਾਲ ਕਲੋਨੀ ਦਾ। ਇਹਦੀ ਸ਼ੂਗਰ ਦੀ ਪ੍ਰੋਬਲਮ ਹੈ। ਸ਼ੂਗਰ ਘਟੀ ਹੋਣ ਕਰਕੇ ਜਿਹੜਾ ਵਾ ਇਹ ਉੱਥੇ ਡਿੱਗ ਪਿਆ ਸੀ ਤੇ ਲੋਕਾਂ ਨੇ ਸ਼ੱਕ ਪੈ ਗਿਆ ਵੀ ਇਹਦੇ ਘਰ ਜਾ ਕੇ ਕਿਸੇ ਦੇ ਘਰ ਚੋਰੀ ਕਰਨ ਲੱਗਾ, ਜਦੋਂ ਕਿ ਉਹਦੇ ਨਾਲ ਕਾਫੀ ਮਤਲਬ ਕਿ ਆਮ ਜਨਤਾ ਵੱਲੋਂ ਇਸ ਸ਼ੱਕ ਦੇ ਬਣਾ ਤੇ ਉਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਹਨੂੰ ਅਸੀਂ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਥਾਣੇ ਲਿਆਂਦਾ ਗਿਆ, ਉਹਦੇ ਖਿਲਾਫ ਅਸੀਂ ਜੋ ਐਕਸ਼ਨ ਬਣਦਾ ਉਹ ਕਰਾਂਗੇ।
ਸਰ।
ਦਾ ਪ੍ਰਧਾਨ ਹੈ ਜੀ।
ਹਾਂਜੀ।
ਇਹ ਬੰਦਾ ਨਸ਼ੇ ਦੇ ਲੋੜ ਦੇ ਵਿੱਚ ਇਹ ਜੀਵਨ ਕੁਮਾਰ ਦੇ ਘਰ ਵੜ ਗਿਆ ਜੀ ਤੇ ਇਹਨਾਂ ਦੇ ਘਰੋਂ ਸਿਲੰਡਰ ਚੁੱਕ ਕੇ ਜਦੋਂ ਭੱਜਣ ਲੱਗਾ ਏ ਤੇ ਇਹਨਾਂ ਦੀ ਬੇਟੀ ਨੇ ਚੀਕਾਂ ਮਾਰੀਆਂ ਤੇ ਜਿਹੜੀ ਬੇਟੀ ਦੀ ਮੰਮੀ ਹੈ ਉਹ ਕੋਠੇ ਤੋਂ ਭੱਜੀ ਆਈ ਤੇ ਕੁਛ ਉਹਨਾਂ ਨੇ ਫੜਿਆ, ਕੁਛ ਗਲੀ ਵਾਲਿਆਂ ਨੇ ਫੜਿਆ। ਅਸੀਂ ਐਸ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਗਏ, ਉਹਨੂੰ ਫੜ ਕੇ ਅਸੀਂ ਅੰਦਰ ਦੇ ਕੇ ਤੇ ਚੱਲੇ ਹਾਂ ਜੀ।
ਹੁਣ ਕੀ ਮੰਗ ਕੀ ਕਰਦੇ ਭਾਈ ਇਸ ਤਰ੍ਹਾਂ ਦੇ ਬੰਦੇ?
ਅਸੀਂ ਮੰਗ ਇਹੋ ਹੀ ਕਰਦੇ ਹਾਂ ਜੀ, ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਜਿਹੜਾ ਕਿਸੇ ਦੇ ਘਰ, ਉਹ ਗਰੀਬ ਬੰਦੇ ਨੇ ਜਾਂ ਸ਼ਾਹੂਕਾਰ ਨੇ, ਕਿਸੇ ਦੇ ਘਰ ਇਹੋ ਜਿਹੀ ਚੋਰੀ ਨਾ ਹੋਵੇ।
ਇਸ ਤੋਂ ਪਹਿਲੇ ਵੀ
ਜੀ ਬੜੀਆਂ ਕੀਤੀਆਂ, ਅਠਾਸੀ ਫੁੱਟ ਦੇ ਚੋਰੀਆਂ ਹੁੰਦੀਆਂ ਜੀ। ਕਿਸੇ ਦੇ ਆਟੋ 'ਚ ਬੈ- ਬੈਟਰੀ ਕੱਢ ਲੈਂਦੇ ਆ, ਕਿਸੇ ਦਾ ਕੋਈ ਸਾਈਕਲ ਖੋਹ ਕੇ ਚੱਲ ਜਾਂਦਾ ਜੀ, ਕੋਈ ਮੋਬਾਈਲ ਲੈ ਕੇ ਭੱਜ ਜਾਂਦਾ ਜੀ।
ਧੀਆਂ ਦੋਨੇ ਘਰ ਸੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਤੁੰਗਾ ਮਜੀਠਾ ਰੋਡ ਤੁੰਗਵਾਲਾ ਦੇ,
ਹਾਂਜੀ, ਕੀ ਗੱਲ ਹੋਈ ਹੈ? ਹਾਂਜੀ, ਕੀ ਗੱਲ ਹੋਈ?
ਕਬੀਰ ਨਗਰ।
ਕਬੀਰ ਨਗਰ। ਮੇਰੀ ਗੁੜੀਆ ਘਰ ਹੀ, ਮੈਂ ਘਰ ਹੀ, ਮੈਂ ਮਸ਼ੀਨ ਤੇ ਕੰਮ ਕਰਦੀ ਪਈ ਸੀ ਤੇ ਕੋਠੇ ਤੇ, ਤੇ ਮੇਰੀ ਗੁੜੀਆ ਨੇ ਚੀਕਾਂ ਮਾਰੀ ਤੇ ਬੰਦਾ ਸਾਡੇ ਅੰਦਰ ਵੜ ਗਿਆ।
ਕੋਠੇ ਤੇ। ਗੁੜੀਆ ਥੱਲੇ ਸੀਗਾ।
ਗੁੜੀਆ ਥੱਲੇ ਹੀ, ਉਹਨੇ ਚੀਕਾਂ ਮਾਰੀਆਂ ਤੇ ਉਹ ਬੰਦਾ ਸਿਲੰਡਰ ਚੁੱਕ ਕੇ ਭੱਜਣ ਲੱਗਾ ਸੀ ਤੇ ਮੈਂ ਆ ਗਈ ਤੇ ਅਸੀਂ ਗਲੀ ਵਾਲੇ ਇਕੱਠੇ ਹੋ ਕੇ ਸਾਰੇ ਥਾਣੇ ਆ ਗਏ ਹੋਏ ਆ ਤੇ ਇਹਨੂੰ ਜਿੰਨੀ ਹੋ ਸਕੇ ਇਹਨੂੰ ਸਜ਼ਾ ਸਜ਼ਾ ਦਿਓ।
ਥਾਣੇ ਫੜਾਇਆ।
ਰਹਿਣ ਵਾਲੇ ਵੀਰ ਜੀ?
ਕਬੀਰ ਨਗਰ ਮਜੀਠਾ ਰੋਡ।
ਹਾਂਜੀ, ਕੀ ਗੱਲ ਹੋਈ ਭਾਜੀ ਅੱਜ?
ਮੈਂ ਆਪਣੀ ਸ਼ੋਪ ਤੇ ਸੀਗਾ ਔਰ ਮੇਰੀ ਵਾਈਫ ਤੇ ਮੇਰੀ ਗੁੜੀਆ ਘਰ ਇਕੱਲੇ ਸੀਗੇ।
ਹਾਂਜੀ ਵੀਰ।
ਵਾਈਫ ਉੱਪਰ ਮਸ਼ੀਨ ਤੇ ਕੰਮ ਕਰਨ ਦੀ ਸੀ ਤੇ ਗੁੜੀਆ ਥੱਲੇ ਟੀਵੀ ਵੇਖਣ ਦੀ ਸੀਗੀ।
ਹਾਂਜੀ।
ਉਹ ਬੂਹਾ ਖੁੱਲਣ ਕਾਰਨ ਇੱਕ ਅਚਾਨਕ ਅਣਪਛਾਤੀ ਅਮਲੀ ਕੋਈ ਸਮੈਕੀ ਲਾ ਲਓ ਕੋਈ ਆਇਆ ਵਾ, ਉਹਨੇ ਰਸੋਈ ਚੋਂ ਸਿਲੰਡਰ ਚੁੱਕਣ ਦੀ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਕੁੜੀ ਨੇ ਚੀਕਾਂ ਮਾਰੀਆਂ, ਵਾਈਫ ਉੱਤੋਂ ਆਈ ਹੈ, ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਕੁਛ ਵਾਈਫ ਨੇ ਫੜਿਆ, ਕੁਛ ਗਲੀ ਵਾਲਿਆਂ ਨੇ ਸਾਥ ਦਿੱਤਾ, ਫੜਿਆ ਤੇ ਇਹਨੂੰ ਥਾਣੇ ਫੜਾਇਆ ਗਿਆ ਵਾ। ਔਰ ਥਾਣੇ ਵਾਲਿਆਂ ਨੇ ਸਾਨੂੰ ਕਾਰਵਾਈ ਕਰਨ ਦਾ ਸੋਚਿਆ ਕਿ ਤੇ ਪਰਚਾ ਹੋਏਗਾ, ਇਹਨੂੰ ਜੇਲ੍ਹੇ ਦਿੱਤਾ ਜਾਏਗਾ। ਇਹ ਨਸ਼ੇੜੀ ਸੀਗਾ ਜੀ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਇਹ ਕਰਦੇ ਹਾਂ ਕਿ ਇਹਨੇ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਬੇਟੀ ਘਰ ਇਕੱਲੀ ਸੀ, ਉਹਨੂੰ ਕਿਡਨੈਪ ਵੀ ਕਰ ਸਕਦਾ ਸੀ, ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਸੀ। ਪਰ ਮੈਂ ਇਹੀ ਚਾਹੁੰਦਾ ਕਿ ਇਹਦੇ ਤੇ ਜਿੰਨੀ ਤੋਂ ਜਿੰਨੀ ਕਾਰਵਾਈ ਹੋ ਸਕਦੀ ਹੈ ਕੀਤੀ ਜਾਵੇ।
ਅੰਮ੍ਰਿਤਸਰ 'ਚ ਅੱਜ ਪੰਜਾਬੀ ਫਿਲਮ ਪਿੰਡਾਂ ਵਾਲਾ ਸਕੂਲ ਦੀ ਸਟਾਰ ਕਾਸਟ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਆਈ, ਜਿੱਥੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਉਹਨਾਂ ਕਿਹਾ ਕਿ ਸਾਡੀ ਫਿਲਮ ਤਿੰਨ ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦੀ ਅੱਜ ਵਾਹਿਗੁਰੂ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ ਉਹ ਪੁੱਜੇ ਹਨ। ਤੁਸੀਂ ਇਹ ਫਿਲਮ ਵੇਖਣ ਜ਼ਰੂਰ ਜਾਇਓ, ਕਿਉਂਕਿ ਇਹ ਫਿਲਮ ਸਰਕਾਰੀ ਸਕੂਲਾਂ ਤੇ ਬਣੀ ਹੋਈ ਹੈ। ਸਰਕਾਰੀ ਸਕੂਲ ਦਿਨ ਪ੍ਰਤੀ ਦਿਨ ਬੰਦ ਹੁੰਦੇ ਜਾ ਰਹੇ ਹਨ ਤੇ ਪ੍ਰਾਈਵੇਟ ਸਕੂਲਾਂ ਤੇ ਮਾਫੀਆ ਕੰਮ ਕਰ ਰਿਹਾ ਹੈ, ਸਿੱਖਿਆ ਨੂੰ ਵੇਚਿਆ ਜਾ ਰਿਹਾ, ਜਿਸ ਦੇ ਚਲਦੇ ਇਸ ਫਿਲਮ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਸੁਨੇਹਾ ਮਿਲੇਗਾ।
ਹਾਂਜੀ, ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਹਾਂ ਤਾਂ ਪਰਮਾਤਮਾ ਦਾ ਨਾਮ ਲੈਂਦੇ ਹਾਂ, ਜ਼ਰੂਰੀ ਵੀ ਹੈ। ਅਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਅਸੀਂ ਕੀਤੀ ਹੈ ਸ਼ੂਟ, ਬੜਾ ਖੂਬਸੂਰਤ ਵਿਸ਼ਾ ਹੈ। ਸੋ ਬਸ ਤਿੰਨ ਤਰੀਕ ਨੂੰ ਰਿਲੀਜ਼ ਹੈ, ਉਹਦੇ ਲਈ ਅਸੀਂ ਆਸ਼ੀਰਵਾਦ ਲੈਣ ਆਏ ਸੀਗੇ ਦਰਬਾਰ ਸਾਹਿਬ। ਸੋ ਪਰਮਾਤਮਾ ਕਿਰਪਾ ਕਰੇ। ਸਟੋਰੀ ਬੜੀ ਵਧੀਆ ਸਟੋਰੀ ਹੈ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਅਣਛੂਏ ਵਿਸ਼ੇ ਨੇ ਜਿਹੜੇ ਮੈਂ ਅਕਸਰ ਹੀ ਕਹਿੰਦਾ ਵੀ ਬਣਨੇ ਚਾਹੀਦੇ ਨੇ। ਜਿੰਨੇ ਵੀ ਮੇਕਰਸ ਹੈ ਉਹਨਾਂ ਨੂੰ ਉਹਦੇ 'ਤੇ ਕੰਮ ਕਰਨਾ ਚਾਹੀਦਾ। ਉਹਨਾਂ 'ਚੋਂ ਇਹ ਵੀ ਇੱਕ ਵਿਸ਼ਾ ਕਿ ਜਿਹੜੇ ਸਰਕਾਰੀ ਸਕੂਲ ਨੇ ਜਿਹੜੇ ਦਿਨ ਬ ਦਿਨ ਬੰਦ ਹੁੰਦੇ ਜਾ ਰਹੇ, ਅਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ, ਉਹ ਜਿੱਦਾਂ ਉਹਦਾ ਵਪਾਰੀਕਰਨ ਹੋ ਗਿਆ, ਅਤੇ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ, ਕੀ ਕਾਰਨ ਨੇ, ਇਹ ਉਸ ਵਿਸ਼ੇ 'ਤੇ ਫਿਲਮ ਹੈ। ਸੋ ਮੈਨੂੰ ਲੱਗਦਾ ਕਿ ਵੀ ਜਿਹੜੀ ਸਿੱਖਿਆ, ਜਿਹੜੀ ਐਜੂਕੇਸ਼ਨ ਹੈ, ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ, ਜਿਹੜੇ ਜਿਹੜੇ ਲੋਕ ਵਧੀਆ ਐਜੂਕੇਸ਼ਨ ਜਿਹਨਾਂ ਨੂੰ ਮਿਲੀ ਹੈ, ਜਿਹਨਾਂ ਜਿਹਨਾਂ ਨੂੰ ਇੱਕ ਆਧਾਰ ਵਧੀਆ ਮਿਲਿਆ, ਉਹ ਅੱਗੇ ਵਧੇ ਨੇ। ਸੋ ਬਹੁਤ ਸਾਰੇ ਇੱਦਾਂ ਦੇ ਕਾਬਲ ਬੱਚੇ ਰਹਿ ਜਾਂਦੇ ਆ ਪਿੱਛੇ, ਸਿਰਫ ਉਹਨਾਂ ਨੂੰ ਚੰਗੀ ਐਜੂਕੇਸ਼ਨ ਨਹੀਂ ਮਿਲਦੀ, ਚੰਗਾ ਅਦਾਰਾ ਨਹੀਂ ਮਿਲਦਾ।
ਮੇਰਾ ਨਾਮ ਹਰਸਿਮਰਨ ਓਬਰੋਏ ਹੈ ਤੇ ਅਸੀਂ ਅੱਜ ਹਰਮੰਦਰ ਸਾਹਿਬ ਆਏ ਹਾਂ ਆਪਣੀ ਫਿਲਮ ਦੀ ਪ੍ਰੋਮੋਸ਼ਨਸ ਆਪਾਂ ਸ਼ੁਰੂ ਕਰਨ ਵਾਲੇ ਹਾਂ ਤੇ ਉਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਏ ਹਾਂ ਕਿ ਇਹ ਸਾਡੀ ਜਿਹੜੀ ਫਿਲਮ ਹੈ ਜੋ ਅਸੀਂ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ, ਉਹ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖ ਕੇ ਆਓ ਕਿੱਦਾਂ ਸਰਕਾਰੀ ਸਕੂਲ ਕਿੰਨੀ ਪ੍ਰੋਬਲਮਸ 'ਚ ਨੇ ਐਂਡ ਬੰਦ ਹੁੰਦੇ ਜਾ ਰਹੇ ਨੇ। ਤੇ ਮੈਂ ਉਮੀਦ ਕਰਦੀ ਹਾਂ ਕਿ ਲੋਕਾਂ ਨੂੰ ਫਿਲਮ ਪਸੰਦ ਆਊਗੀ ਜੋ ਤਿੰਨ ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਥੀਏਟਰਸ ਵਿੱਚ ਜਾ ਕੇ ਜ਼ਰੂਰ ਵੇਖਿਓ। ਮੈਂ ਸਿੱਖਿਆ ਬੋਰਡ ਆਫਿਸਰ ਦਾ ਕਿਰਦਾਰ ਨਿਭਾ ਰਹੀ ਹਾਂ। ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ, ਜਿੱਦਾਂ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ, ਬੱਚਿਆਂ ਦੀ ਮਦਦ ਕੀਤੀ ਜਾਵੇ, ਉਹ ਮੇਰਾ ਰੋਲ ਹੈ।
ਇਹ ਸਿੱਖਿਆ ਨੂੰ ਲੈ ਕੇ ਫਿਲਮ ਲੋਕ ਕਿਉਂ ਦੇਖਣ ਜਾਣਗੇ? ਇਹ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ, ਉਹਨਾਂ ਦਾ ਕਾਰਨ ਕੀ ਹੈ, ਉਹਨਾਂ ਬੱਚਿਆਂ ਦਾ ਭਵਿੱਖ ਖਤਰੇ 'ਚ ਹੈ। ਇਹੋ ਜਿਹੀ ਇੱਕ ਅਸੀਂ ਫਿਲਮ ਲੈ ਕੇ ਆਏ ਹਾਂ। ਅੱਜ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀਗੇ ਸਾਡੇ ਨਾਲ ਸਾਡੀ ਧੀ ਰਾਣੀ ਹਰਸਿਮਰਨ ਓਬਰਾਏ ਤੇ ਪ੍ਰੀਤ ਹਰਪਾਲ ਜੀ ਨੇ, ਫਿਲਮ ਦੇ ਡਾਇਰੈਕਟਰ ਨੇ, ਨਿਰਦੇਸ਼ਕ ਨੇ, ਸਾਰੇ ਪ੍ਰੋਡਿਊਸਰ ਨੇ। ਸੋ ਇੱਥੋਂ ਅੱਜ ਅਸੀਂ ਆਸ਼ੀਰਵਾਦ ਲੈ ਕੇ ਫਿਲਮ ਦਾ ਪ੍ਰਚਾਰ ਜਿਹੜਾ ਸ਼ੁਰੂ ਕਰਨ ਲੱਗੇ ਹਾਂ। ਇੱਕ ਅਲੱਗ ਵਿਸ਼ੇ ਦੀ ਫਿਲਮ ਹੈ।
ਬਠਿੰਡਾ ਦੇ ਨਿੱਜੀ ਪੈਲਸ ਵਿੱਚ ਅੱਜ ਰੱਖੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਯੂਥ ਮਹਾਰੈਲੀ, ਬੀਬਾ ਹਰਸਿਮਰਤ ਕੌਰ ਦੇ ਪੱਤਰਕਾਰਾਂ ਨਾਲ ਕੀਤੀ ਗੱਲਬਾਤ। ਉਹਨਾਂ ਦੱਸਿਆ ਕਿ ਅੱਜ ਪੰਜ ਸਾਲ ਤੱਕ ਇਹ ਪਾਰਟੀਆਂ ਜਿਹੜੇ ਲਾਰੇ ਲਗਾਉਂਦੀਆਂ ਰਹੀਆਂ ਨੇ, ਬਰਸਾਤੀ ਮੈਂਡਕ ਸਨ, ਇਹਨਾਂ ਨੇ ਇੱਕ ਤਰੀਕ ਤੋਂ ਬਾਅਦ ਨਹੀਂ ਥਿਆਉਣਾ। ਤੁਸੀਂ ਅੱਜ ਦਾ ਇਕੱਠ ਯੂਥ ਦਾ ਠਾਠਾ ਮਾਰਦਾ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਕਾਲੀ ਦਲ ਕਿੰਨੀ ਸਟਰੋਂਗ ਪਾਰਟੀ ਹੈ। ਤੇ ਪ੍ਰਕਾਸ਼ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਨੇ ਕਿਹਾ ਹੈ ਕਿ ਉਹਨਾਂ ਦੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ ਤੇ ਉਹਨਾਂ ਨੂੰ ਪੂਰਾ ਪੰਜਾਬ ਯਾਦ ਕਰਦਾ ਹੈ।
ਸੀਗਾ। ਜਿਹੜੇ ਲੋਕੀ ਕਹਿੰਦੇ ਨੇ ਕਿ ਯੂਥ ਅਕਾਲੀ ਦਲ ਦੇ ਨਾਲ ਨਹੀਂ ਹੈ, ਆਹ ਠਾਠਾ ਮਾਰਦਾ ਹੋਇਆ ਕੱਢ ਇਕੱਠ ਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਯੂਥ ਨੇ ਵੀ ਹੁਣ ਸੱਤ ਸਾਲਾਂ 'ਚ ਸਾਰੀ ਸਰਕਾਰਾਂ ਦੇਖ ਲਿੱਤੀਆਂ ਨੇ ਤੇ ਉਹ ਵੀ ਸਮਝ ਗਏ ਨੇ ਕਿ ਜੇ ਬਠਿੰਡੇ ਤੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਬਾਕੀ ਜਿੰਨੇ ਇਹ ਬਰਸਾਤੀ ਮੇਂਢਕ ਨਿਕਲ ਕੇ ਆਏ ਨੇ, ਫਸਲੀ ਬਟੇਰ ਆਏ ਨੇ, ਇਹ ਪੰਦਰਾਂ ਸਾਲ ਪਹਿਲੇ ਵੀ ਜਿਹੜੇ ਜਿਹੜੇ ਆਂਦੇ ਸੀ ਮੁੜ ਕੇ ਕਦੇ ਨਜ਼ਰ ਨਹੀਂ ਆਏ ਤੇ ਇਹਨਾਂ ਨੇ ਵੀ ਪਹਿਲੀ ਤਰੀਕ ਤੋਂ ਬਾਅਦ ਨਜ਼ਰ ਨਹੀਂ ਆਣਾ। ਇਹ ਨੌਜਵਾਨ ਵੀ ਸਮਝ ਗਏ ਨੇ ਤੇ ਬਠਿੰਡੇ ਪਾਰਲੀਮੈਂਟ ਦਾ ਹਰੇਕ ਇਨਸਾਨ ਵੀ ਸਮਝ ਗਿਆ। ਸੋ ਅੱਜ ਇਹਨਾਂ ਦੇ ਵਿੱਚ ਜੋਸ਼ ਹੈ, ਜਿਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਹੈ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ ਸੀ।
ਬੀਬਾ ਜੀ, ਬੀਬਾ ਜੀ, ਪਹਿਲੀ ਚੋਣ ਹੈ, ਵੱਡੇ ਬਾਦਲ ਸਾਹਿਬ ਨਹੀਂ ਆ, ਕਿਸ ਤਰ੍ਹਾਂ ਲੱਗਦਾ ਹੈਗਾ ਵਾ, ਕਿੰਨੀ
ਕਮੀ ਕਿੰਨੀ ਮਹਿਸੂਸ ਹੁੰਦੀ ਹੈ ਜੀ ਉਹਨਾਂ ਦੀ ਸੀਨੀਅਰ ਬਾਦਲ?
ਬਹੁਤ ਉਹਨਾਂ ਦੀ ਕਮੀ ਤਾਂ ਇਹੋ ਜਿਹੀ ਹੈ ਜਿਹੜਾ ਸਾਰਾ ਪੰਜਾਬ ਹੀ ਹਮੇਸ਼ਾ ਮਹਿਸੂਸ ਕਰੂਗਾ ਜੀ। ਬਾਪੂ ਬਾਦਲ ਸੀਗੇ, ਬਾਬਾ ਬੋਹੜ ਸੀਗੇ ਪੰਜਾਬ ਦੇ, ਸੱਤਰ ਸਾਲ ਦੀ ਲੰਬੀ ਸੇਵਾ, ਪੰਜਾਬ ਦਾ ਕਿਹੜਾ ਕੋਨਾ, ਕਿਹੜਾ ਪਿੰਡ ਜਿੱਥੇ ਹਰੇਕ ਨੂੰ ਕਿਸੇ ਨੂੰ ਪਰਸਨਲੀ ਨਹੀਂ ਉਹ ਜਾਣਦੇ ਸੀ। ਤੇ ਸੱਤਰ ਸਾਲ ਦੀ ਲੰਬੀ ਸੇਵਾ, ਮੈਂ ਆਪਣੇ ਆਪ ਨੂੰ ਦੇਖਦੀ ਹਾਂ ਕਿ ਪੰਦਰਾਂ ਸਾਲਾਂ 'ਚ ਮੈਂ ਬਠਿੰਡੇ ਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਨ ਲੱਗਦੀ ਹਾਂ। ਜਿੱਥੇ ਮੈਨੂੰ ਕੋਈ ਕਹਿੰਦਾ ਹਲਕਾ ਬਦਲੋ ਤਾਂ ਮੈਂ ਕਹਿੰਦੀ ਹਾਂ ਮੈਂ ਸਿਆਸਤ ਛੱਡ ਦਾਂਗੀ ਲੇਕਿਨ ਪਰਿਵਾਰ ਨੂੰ ਨਹੀਂ ਛੱਡਾਂਗੀ। ਤੇ ਆਹੀ ਬਾਦਲ ਸਾਹਿਬ ਨੂੰ ਜਦ ਕਹਿੰਦੇ ਸੀ ਕਿ ਬਾਦਲ ਸਾਹਿਬ ਦੂਜੇ ਸੂਬਿਆਂ 'ਚ ਵੀ ਜਾ ਕੇ ਚੋਣ ਪ੍ਰਚਾਰ ਕਰ ਲਓ, ਕਹਿੰਦੇ ਮੈਨੂੰ ਸਮਾਂ ਨਹੀਂ, ਪੰਜਾਬ 'ਚ ਬੜੇ ਮੇਰੇ ਕੰਮ ਪਏ ਨੇ। ਤੇ ਅੱਜ ਦੇ ਮੁੱਖ ਮੰਤਰੀ ਆਪਾਂ ਦੇਖਦੇ ਹਾਂ ਜਿਨ੍ਹਾਂ ਨੂੰ ਪੰਜਾਬ ਵਾਸਤੇ ਹੀ ਸਮਾਂ ਨਹੀਂ। ਇੱਕ ਉਹ ਬਾਦਲ ਸਾਹਿਬ ਨੂੰ ਇੰਨੇ ਕੰਮ ਦੱਸਦੇ ਸੀ ਕਿ ਪੰਜਾਬ ਤੋਂ ਬਾਹਰ ਜਾਣ ਦਾ ਸਮਾਂ ਨਹੀਂ ਮਿਲਦਾ ਸੀ। ਤੇ ਬਹੁਤ ਮੈਂ ਸਮਝਦੀ ਹਾਂ ਕਿ ਇਹਨਾਂ ਸੱਤ ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਮੌਕਾ ਗਵਾਇਆ। ਜੇ ਬਾਦਲ ਸਾਹਿਬ ਦੀ ਇਹਨਾਂ ਸੱਤ ਸਾਲਾਂ 'ਚ ਸਰਕਾਰ ਹੁੰਦੀ ਤਾਂ ਜਿਹੜਾ ਦਸ ਸਾਲ ਦੀ ਤਰੱਕੀ ਆਪਾਂ ਕੀਤੀ ਸੀ ਉਹ ਅੱਜ ਕਿੱਥੇ ਤਾਈਂ ਪਹੁੰਚੀ ਹੁੰਦੀ।
ਕਮੀ ਕਿੰਨੀ ਕੁ ਮਹਿਸੂਸ ਕਮੀ ਕਿੰਨੀ ਕੁ ਮਹਿਸੂਸ?
ਨਹੀਂ, ਕਮੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਜੀ। ਤੁਸੀਂ ਦੇਖੋ, ਘਰੋਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਨਿਕਲਣਾ, ਮੇਰੇ ਕਵਰਿੰਗ ਕੈਂਡੀਡੇਟ ਵੀ ਉਹ ਹੁੰਦੇ ਸੀਗੇ, ਮੇਰਾ ਇੱਕ ਪੂਰਾ ਲੰਮੀ ਹਲਕਾ, ਮੈਨੂੰ ਕਦੇ ਜਾਣ ਦੀ ਲੋੜ ਹੀ ਨਹੀਂ ਪਈ। ਬਾਦਲ ਸਾਹਿਬ ਸਾਰਾ ਦੇਖਦੇ ਸੀਗੇ, ਜਿੱਥੇ ਪ੍ਰਚਾਰ ਦੀ ਲੋੜ ਹੋਏ ਹਮੇਸ਼ਾ, ਬੇਟਾ ਤੁਸੀਂ ਫਿਕਰ ਨਾ ਕਰੋ, ਲੋਕੀ ਤੁਹਾਨੂੰ ਪਿਆਰ ਕਰਦੇ ਨੇ। ਇੰਨਾ ਹੌਸਲਾ ਹਰ ਟਾਈਮ ਦਿੰਦੇ ਸੀਗੇ। ਭਾਵੇਂ ਤਕਲੀਫ
ਕੱਲ ਕੱਲ ਸਪੀਕਰ ਸਾਹਿਬ ਨੇ ਕਿਹਾ ਜੀ ਮੈਂ ਦਿਲੋਂ ਅਕਾਲੀ ਹਾਂ ਜੀ। ਬਠਿੰਡਾ।
ਤੇ ਉਹਨਾਂ ਨੂੰ ਮੈਂ ਕਹਿੰਦੀ ਆ ਤੇ ਦਿਲੋਂ ਅਕਾਲੀ ਹੋ ਤਾਂ ਆਓ ਫਿਰ ਅਕਾਲੀ ਦਲ ਦਾ ਹਿੱਸਾ ਤੁਸੀਂ ਬਣੋ। ਗਲਤ ਪਾਰਟੀ 'ਚ ਤੁਸੀਂ ਕੀ ਕਰ ਰਹੇ ਹੋ? ਅਕਾਲੀ ਦਲ ਵੀ ਤੁਹਾਡਾ ਸਤਿਕਾਰ ਕਰਦਾ ਹੈ।
ਅੱਜ ਪੰਜਾਬ ਵਿੱਚ ਅਸਲੀ ਬਦਲਾਵ ਅੱਜ ਲਾਉਣ ਦੀ ਲੋੜ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਨਕਲੀ ਬਦਲਾਵ ਤੁਸੀਂ ਢਾਈ ਸਾਲਾਂ 'ਚ ਦੇਖ ਲਿਆ, ਜਿਹੜਾ ਗੱਲਾਂ ਵਿੱਚ ਬਦਲਾਵ ਸੀ। ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ ਤੇਰਾਂ ਦੀ ਤੇਰਾਂ ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ ਤੇ ਪੰਜਾਬ ਬਚ ਜਾਊਗਾ। ਨਹੀਂ ਤਾਂ ਦਿੱਲੀ ਦੇ ਗੁਲਾਮਾਂ ਨੇ ਰੋਲਤਾ ਸੱਤ ਸਾਲਾਂ 'ਚ ਸਾਡੇ ਪੰਜਾਬ ਨੂੰ, ਕੁਝ ਬਚਣਾ ਨਹੀਂ ਹੈਗਾ। ਤੁਹਾਡੇ ਪੜ੍ਹੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ ਨੇ, ਇੱਥੇ ਗੈਂਗਸਟਰਾਂ ਲੁੱਟਾਂ ਖੋਹਾਂ ਦਾ ਰਾਜ ਚੱਲ ਰਿਹਾ, ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋ। ਕੱਲੇ ਗੱਲਾਂ ਗੱਲਾਂ ਦੇ ਨਾਲ ਕਿਸੇ ਦੇ ਜਵਾਕ ਨੂੰ ਨੌਕਰੀ ਨਹੀਂ ਮਿਲਦੀ, ਕਿਸੇ ਦਾ ਢਿੱਡ ਨਹੀਂ ਭਰਦਾ। ਸਾਰੀ ਸਹੂਲਤਾਂ ਬੰਦ ਕਰਤੀਆਂ। ਹੁਣ ਤਾਂ ਸਾਡੇ ਕੀਤੇ ਹੋਏ ਕੰਮ ਵਿਕਾਸ ਵਾਲੇ ਉਹ ਵੀ ਖਰਾਬ ਹੋਣ ਲੱਗ ਗਏ, ਕਿਉਂਕਿ ਮੇਨਟੇਨੈਂਸ ਹੀ ਸੱਤ ਸੱਤ ਸਾਲਾਂ ਤੋਂ ਨਹੀਂ, ਕਿਤੇ ਸੀਵਰ, ਕਿਤੇ ਕੀ, ਕਿਤੇ ਪਾਈਪਾਂ ਟੁੱਟੇ, ਕੋਈ ਮੇਨਟੇਨੈਂਸ ਨਾਮ ਦੀ ਚੀਜ਼ ਨਹੀਂ। ਲੇਕਿਨ ਕਰਜ਼ਾ ਚੜਾ ਚੜਾ ਕੇ ਪੰਜਾਬ ਨੂੰ ਕਰਜ਼ਾਈ ਇਹਨਾਂ ਦੋਵਾਂ ਪਾਰਟੀਆਂ ਨੇ ਕਰਤਾ, ਜਿਹੜੇ ਦੇਸ਼ ਦੀ ਰਾਜਧਾਨੀ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਲੇਕਿਨ ਰਾਜਧਾਨੀ ਵਿੱਚ ਇਕੱਠੇ ਨੇ ਤੇ ਪੰਜਾਬ 'ਚ ਕਹਿੰਦੇ ਅਸੀਂ ਵੱਖ ਹਾਂ। ਇਹਨਾਂ ਦੇ ਝੂਠ ਤੋਂ ਬਚੀਏ, ਬਹੁਤ ਝੂਠ ਹੋ ਗਿਆ, ਬਥੇਰਾ ਬਰਦਾਸ਼ਤ ਪੰਜਾਬੀਆਂ ਨੇ ਕਰਤਾ। ਹੁਣ ਕਮਰ ਕੱਸ ਲੋ। ਮੈਂ ਵਾਅਦਾ ਤੁਹਾਨੂੰ ਕਰਦੀ ਹਾਂ, ਉਸ ਤਕੜੀ ਨੂੰ ਕਾਮਯਾਬ ਕਰੋ, ਲੈ ਕੇ ਆਓ ਤਕੜੀ ਦੀ ਸਰਕਾਰ। ਪਿੰਡ ਪਿੰਡ 'ਚ ਜਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮਸਲੇ ਹੱਲ ਕਰਾਂਗੇ। ਇੱਕ ਵਾਰ ਫੇਰ ਇਸ ਪੰਜਾਬ ਨੂੰ ਇਹ ਨਸ਼ਿਆਂ ਤੋਂ, ਗੈਂਗਸਟਰਾਂ ਨੂੰ ਮੁਕਤ ਕਰਕੇ ਆਪਣੇ ਰੋਜ਼ਗਾਰ ਵੱਲ ਲੈ ਜਾ ਕੇ ਵੱਡੀ ਇੰਡਸਟਰੀ ਇੱਥੇ ਲਾ ਕੇ ਤਰੱਕੀ ਵੱਲ ਪੰਜਾਬ ਨੂੰ ਲੈ ਕੇ ਜਾਵਾਂ, ਜਿਹੜਾ ਪੰਜਾਬ ਦਾ ਹੱਕ ਹੈ। ਅਸਲੀ ਬਦਲਾਵ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਲੈ ਕੇ ਆਓ, ਜੇ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ ਬਣਾਉਣੀ ਹੈ।
ਮੈਂ ਮਲੂਕਾ ਸਾਹਿਬ ਨੂੰ ਲੈ ਕੇ ਬੜਾ ਸਸਪੈਂਸ ਬਣਿਆ ਹੋਇਆ ਹੈ।
ਉਹ ਤਾਂ ਉਹੀ ਕਹਿ ਸਕਦੇ ਨੇ, ਲਾਈਕ ਬਹੁਤ ਸਤਿਕਾਰਯੋਗ ਨੇ ਸਾਡੇ। ਹਾਂ,
ਏਮਸ ਦੇ ਕ੍ਰੈਡਿਟ ਨੂੰ ਕਿਹਾ ਜਾ ਰਿਹਾ ਪਰਮਪਾਲ ਮਲੂਕਾ ਨੇ ਕਿਹਾ ਵੀ ਅਕਾਲੀ ਸਾਡੇ ਪ੍ਰੋਗਰਾਮ ਨੂੰ ਖਰਾਬ ਕਰ ਰਹੇ ਨੇ।
ਦੇਖੋ ਜੀ, ਉਹ ਜੋ ਕਹਿੰਦੇ ਉਹ ਜਾਣਨ ਜੀ। ਹੁਣ ਜਿਹੜੇ ਪੰਜਾਬ ਦੇ ਦੁਸ਼ਮਣ ਬਣੀ ਬੈਠੇ ਨੇ, ਸਾਡੇ ਸਾਢੇ ਸੱਤ ਸੌ ਕਿਸਾਨ ਜਿਨ੍ਹਾਂ ਨੇ ਮਰਵਾਤੇ ਤੇ ਫਿਰ ਮਾਫੀ ਮੰਗ ਕੇ ਕਾਲੇ ਕਾਨੂੰਨ ਵਾਪਸ ਲਿੱਤੇ, ਕਹਿੰਦੇ ਤੁਹਾਡੀ ਕਮੇਟੀ ਬਣਾ ਕੇ ਤੁਹਾਡੀ ਐਮਐਸਪੀ ਲਾਜ਼ਮੀ ਕਰਾਂਗੇ, ਤੇ ਅੱਜ ਤੱਕ ਨਹੀਂ ਲਾਜ਼ਮੀ ਕੀਤੀ। ਬਲਕਿ ਹੁਣ ਵੀ ਪੰਜਾਬ ਦੀ ਹੱਕ ਹੱਦਾਂ 'ਚ ਜਦੋਂ ਉਹੀ ਹੱਕ ਮੰਗਣ ਵਾਸਤੇ ਕਿਸਾਨ ਬੈਠਦੇ ਨੇ ਤੇ ਕਿਵੇਂ ਜ਼ਖਮੀ ਕੀਤੇ ਜਾਂਦੇ, ਕਿਵੇਂ ਕਤਲ ਕੀਤਾ ਜਾਂਦਾ ਹੈ। ਧਾਰਮਿਕ ਸਥਾਨਾਂ 'ਚ ਉਹ ਕਬਜ਼ੇ ਕਰ ਰਹੇ ਨੇ, ਬੰਦੀ ਸਿੱਖਾਂ ਦੀ ਦਿੱਤੀ ਹੋਈ ਗੁਰੂ ਨਾਨਕ ਪਾਤਸ਼ਾਹ ਦੇ ਮੂੰਹ ਤੋਂ ਮੁੱਕਰ ਗਏ। ਸੋ ਇਹ ਲੋਕੀ ਪੰਜਾਬ ਦੇ ਹਿਮਾਇਤੀ ਨਾ ਸਾਡੇ ਕਿਸਾਨੀ ਦੇ ਪਾਣੀ ਸਾਨੂੰ ਖੋਹਣ ਤੋਂ ਫਿਰਦੇ ਨੇ। ਹੁਣ ਇਹੋ ਜਿਹੀ ਪਾਰਟੀ 'ਚ ਕੋਈ ਪੰਜਾਬ ਦਾ ਦਰਦ ਰੱਖਣ ਵਾਲਾ ਤਾਂ ਜਾਊਗਾ ਨਹੀਂ, ਜਿਹਦੇ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ ਹੈਗਾ।
Thank you ma'am.
Bibi ji, AIIMS ਤੇ ਬੜੀ ਕ੍ਰੈਡਿਟ ਵਾਰ ਚੱਲ ਰਹੀ ਹੈ, ਭਾਜਪਾ ਵਾਲੇ ਕ੍ਰੈਡਿਟ
ਸੋ ਮੈਂ ਕਹਿੰਦੀ ਹਾਂ ਕਿ ਮੈਂ ਸੀਸ ਝੁਕਾ ਕੇ ਮੈਂ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੂੰ ਅਸਲੀ ਕ੍ਰੈਡਿਟ ਜਾਂਦਾ ਹੈ ਉਹ ਬਠਿੰਡੇ ਵਾਸੀਆਂ ਨੂੰ, ਬਠਿੰਡੇ ਪਾਰਲੀਮੈਂਟਰੀ ਹਲਕੇ ਦੇ ਵੋਟਰਾਂ ਨੂੰ, ਜਿਨ੍ਹਾਂ ਨੇ ਇਸ ਨਿਮਾਣੀ ਸੇਵਾਦਾਰ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਆਪਣੇ ਹਲਕੇ ਵਾਸਤੇ ਤੇ ਆਪਣੇ ਪੰਜਾਬ ਵਾਸਤੇ ਮੈਂ ਕੁਝ ਲੈ ਕੇ ਆ ਸਕੀ ਹਾਂ। ਤੇ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਉਹ ਜਿਹੜੇ ਮੇਰੇ ਵਿਰੋਧੀ ਕਹਿੰਦੇ ਨੇ ਕਿ ਇਹਦੇ ਵਿੱਚ ਅਕਾਲੀ ਦਲ ਦਾ ਕੋਈ ਹੱਥ ਨਹੀਂ, ਤੇ ਫਿਰ ਮੈਂ ਵਿਨਮਰਤਾ ਸਹਿਤ ਉਹਨਾਂ ਨੂੰ ਇਹ ਵੀ ਬੇਨਤੀ ਕਰਾਂਗੀ ਕਿ ਜਦੋਂ ਤੋਂ ਅਕਾਲੀ ਦਲ ਅੱਡ ਹੋਇਆ ਹੈ ਤੇ ਮੈਂ ਆਪਣਾ ਵਜ਼ਾਰਤ ਮੈਂ ਛੱਡੀ ਹੈ, ਉਹਦੇ ਬਾਅਦ ਪੰਜ ਬਜਟ ਭਾਜਪਾ ਨੇ ਪੇਸ਼ ਕੀਤੇ ਨੇ।
ਉਹਨਾਂ ਬਜਟਾਂ ਵਿੱਚ ਪੰਜਾਬ ਦਾ ਨਾਂ ਤੱਕ ਵੀ ਸੀ, ਤੇ ਜ਼ਰੂਰ ਇਹ ਕੱਢ ਕੇ ਦੱਸਣ ਕਿ ਇਹਨਾਂ ਪੰਜ ਸਾਲਾਂ 'ਚ ਉਹਨਾਂ ਨੇ ਕੀ ਦਿੱਤਾ ਜੇ ਇਹਨਾਂ ਪੰਜਾਬ ਦਾ ਪਿਆਰ।
ਪਟਿਆਲਾ ਦੇ ਪੁਸਿਆਣਾ ਰੋਡ ਤੇ ਲੱਗੀ ਭਿਆਨਕ ਅੱਗ। ਜਾਣਕਾਰੀ ਮੁਤਾਬਿਕ ਪਿਛਲੇ ਲੰਬੇ ਅਰਸੇ ਤੋਂ ਪਈ ਬੰਦ ਬਿਲਡਿੰਗ ਵਿੱਚ ਇਹ ਅੱਗ ਲੱਗੀ। ਜ਼ਿਕਰਯੋਗ ਹੈ ਕਿ ਬਿਲਡਿੰਗ ਵਿੱਚ ਕੁਝ ਕੈਮੀਕਲ ਪਿਆ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਤੇ ਬਹਰਹਾਲ ਅੱਗ ਬੁਝਾਊ ਗੱਡੀਆਂ ਨੇ ਅੱਗ ਤੇ ਕਾਬੂ ਪਾ ਲਿਆ ਤੇ ਇਸ ਗੱਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਅੱਗ ਕਿਹੜੇ ਕਾਰਨਾਂ ਕਰਕੇ ਲੱਗੀ ਹੈ।
ਕਿ ਅਜੂਬਾ ਹੋਟਲ ਹੈ ਸੰਗਰੂਰ ਰੋਡ ਤੇ, ਉਸਦੇ ਸਾਹਮਣੇ ਕੋਈ ਪੁਰਾਣਾ ਹੋਟਲ ਹੈ, ਉਸ 'ਚ ਅੱਗ ਲੱਗੀ ਹੋਈ ਹੈ। ਤੇ ਸਾ ਅਸੀਂ ਮੌਕੇ ਤੇ ਸਾਡੇ ਟੀਮਾਂ ਆਈਆਂ, ਆ ਕੇ ਦੇਖਿਆ ਤਾਂ ਇੱਕ ਪੁਰਾਣੀ ਬਿਲਡਿੰਗ ਸੀ, ਕਾਫੀ ਪੁਰਾਣੀ, ਤੇ ਸਾਨੂੰ ਪਤਾ ਲੱਗਿਆ ਵੀ ਦਸ ਕੁ ਸਾਲ ਤੋਂ ਬੰਦ ਪਈ ਹੈ ਤੇ ਉਹਦੀ ਅੱਗ ਕਾਫੀ ਜ਼ਿਆਦਾ ਸੀ। ਜਦ ਅਸੀਂ ਸ਼ਟਰ ਵਗੈਰਾ ਤੋੜ ਕੇ ਸਾਡੀ ਕਾਰਵਾਈ ਸ਼ੁਰੂ ਕੀਤੀ ਤਾਂ ਅੰਦਰ ਦੇਖਿਆ ਸਾਰਾ ਪਲਾਸਟਿਕ ਦਾ ਮਟੀਰੀਅਲ ਸੀ, ਵੇਸਟ ਪੁਰਾਣਾ, ਕਾਫੀ ਪੁਰਾਣਾ ਭਰਿਆ ਜਿਹੜਾ ਟੇਪ, ਸੈਲੋ ਟੇਪ ਜਾਂ ਫਲੈਕਸਾਂ, ਇਹ ਕਾਫੀ ਕੁਛ ਸੀ ਜੋ ਪਲਾਸਟਿਕ ਦਾ ਮਟੀਰੀਅਲ ਭਰ ਰੱਖਿਆ। ਤੇ ਬਿਲਡਿੰਗ ਸਾਰੀ ਹੀ ਭਰੀ ਹੋਈ ਆ, ਨੀਚੇ ਬੇਸਮੈਂਟ ਸੀ, ਉਹਦੇ ਬੇਸਮੈਂਟ ਦੇ ਵਿੱਚ ਵੀ ਉਨਾ ਹੀ ਸਮਾਨ ਹੈ ਜਿੰਨਾ ਉੱਪਰ ਹੈ। ਇਸ ਕਰਕੇ ਸਾਨੂੰ ਸਰ ਕਾਰਨ ਤਾਂ ਹੁਣ ਦੇਖੋ ਅਸੀਂ ਅੱਗ ਬੁਝਾ ਕੇ ਫਿਰ ਕਾਰਨ ਦਾ ਪਤਾ ਲੱਗੇਗਾ ਕੀ ਕਾਰਨ ਹੋ ਸਕਦਾ।
ਕਾਰਨ ਕੀ ਅੱਗ ਦਾ ਜੀ? ਕਿੰਨੀਆਂ ਗੱਡੀਆਂ ਲੱਗੀਆਂ ਹੁਣ ਤੱਕ?
ਸਰ ਗੱਡੀਆਂ ਅਸੀਂ ਪਟਿਆਲਾ ਫਾਇਰ ਬ੍ਰਿਗੇਡ ਦੀਆਂ ਸਾਡੀਆਂ ਤਿੰਨ ਗੱਡੀਆਂ ਸੀਗੀਆਂ ਮੌਕੇ ਤੇ, ਕਿਉਂਕਿ ਸਾਡੀ ਗੱਡੀ ਸ਼ੰਭੂ ਕਿਸਾਨ ਧਰਨੇ ਤੇ ਲੱਗੀ ਹੋਈ ਹੈ ਤੇ ਸਾਡੇ ਕੋਲ ਤਿੰਨ ਫਾਇਰ ਟੈਂਡਰ ਸੀ ਜਿਹੜੇ ਅਸੀਂ ਮੰਗਾ ਲਏ। ਇਸ ਤੋਂ ਇਲਾਵਾ ਨਾਭਾ ਸਮਾਣਾ ਦਾ ਵੀ ਅਸੀਂ ਫਾਇਰ ਟੈਂਡਰ ਮੰਗਾ ਲਏ ਨੇ।
ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਉਮੀਦਵਾਰ ਐਲਾਨਿਆ। ਇਸ ਮੌਕੇ ਵਿਰਸਾ ਸਿੰਘ ਵਲਟੋਹਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਦੋਂ ਮੈਂ ਆਪਣੇ ਪਿਛੋਕੜ ਨੂੰ ਦੇਖਾਂ, ਮੈਨੂੰ ਮੇਰੀ ਔਕਾਤ ਨਿਗੋਨੀ ਨਜ਼ਰ ਆਉਂਦੀ ਹੈ। ਅਕਾਲੀ ਦਲ ਜਿਸ ਦਾ ਬਹੁਤ ਵੱਡਾ ਇਤਿਹਾਸ ਹੈ ਤੇ ਉਸ ਪਾਰਟੀ ਨੇ ਮੇਰੇ ਤੇ ਭਰੋਸਾ ਵੀ ਕੀਤਾ ਹੈ ਤੇ ਇਹ ਵੀ ਵਾਹਿਗੁਰੂ ਦੀ ਦੇਣ ਹੈ।
ਨੇੜੇ ਤੇੜੇ ਵੀ ਨਹੀਂ। ਜਿਹੜਾ ਗੁਰੂ ਨੇ ਇੱਕ ਗੱਲ ਕਹੀ ਹੈ, ਉਹ ਮੈਂ ਜ਼ਰੂਰ ਹੈਗਾ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ। ਹਾਂਜੀ, ਉਹ ਜ਼ਰੂਰ ਮੈਂ ਹੈਗਾ। ਮੇਰਾ ਅਚਾਰ ਨਹੀਂ, ਗੱਲਾਂ ਮੈਥੋਂ ਜਿੰਨੀਆਂ ਮਰਜ਼ੀ ਸੁਣ ਲਓ, ਪਰ ਇੰਨਾ ਕੁ ਮੈਨੂੰ ਮਾਣ ਹੈ ਕਿ ਮੈਂ ਕਦੀ ਕਿਸੇ ਨਾਲ ਬਲਫ ਨਹੀਂ ਕੀਤਾ, ਕਦੀ ਡਰ ਕੇ ਸਿਆਸਤ ਨਹੀਂ ਕੀਤੀ। ਜਿੱਥੇ ਪੰਥ ਤੇ ਪੰਜਾਬ ਦੀ ਗੱਲ ਆਉਂਦੀ ਆ, ਉੱਥੇ ਠੋਕ ਕੇ ਕੀਤੀ। ਤੇ ਜੇ ਸਤਿਗੁਰੂ ਰਹਿਮਤ ਕਰਦਾ, ਜਿਹੜੀ ਕਿ ਮੈਨੂੰ ਪੂਰਨ ਭਰੋਸਾ ਆ ਤੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਤੇ ਪੂਰਨ ਭਰੋਸਾ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਪੰਥ ਤੇ ਪੰਜਾਬ ਦੀ ਕੋਈ ਗੱਲ ਕਰ ਸਕਦਾ ਹੈ ਜਜ਼ਬੇ ਦੇ ਨਾਲ, ਉਹ ਵਿਰਸਾ ਸਿੰਘ ਵਲਟੋਹਾ ਕਰ ਸਕਦਾ, ਤੇ ਪਾਰਲੀਮੈਂਟ ਵਿੱਚ ਇਹੋ ਜਿਹੀ ਆਵਾਜ਼ ਜਾਣੀ ਚਾਹੀਦੀ। ਔਰ ਮਸਲੇ ਬੜੇ, ਮੈਨੂੰ ਕੋਈ ਮਸਲੇ ਪੁੱਛਦੇ, ਕਿਹੜੇ ਮਸਲਿਆਂ ਦੀ ਗੱਲ ਕਰੋਗੇ ਜੀ? ਬਹੁਤ ਮਸਲੇ ਨੇ, ਮਸਲੇ ਤੇ ਆਪਾਂ ਇੱਥੇ ਅੰਮ੍ਰਿਤਸਰ ਦੇ ਗਿਣਾਉਣ ਲੱਗ ਪਈਏ।
ਭਾਜਪਾ ਉਮੀਦਵਾਰ ਨੂੰ ਕਿ- ਕਿਸ ਤਰ੍ਹਾਂ ਦੇਖਦੇ ਹੋ? ਲੰਬਾ ਸਮਾਂ ਅਕਾਲੀ ਦਲ ਨਾਲ ਜੁੜੇ ਰਹੇ ਮਨਜੀਤ ਸਿੰਘ ਮੀਆਂਵਿੰਡ, ਕਿੱਡੀ ਵੱਡੀ ਚੁਣੌਤੀ ਬਣ ਸਕਦੇ ਆ?
ਮੈਨੂੰ ਮਾੜੀ ਜਿਹੀ ਗੱਲ ਪੂਰੀ ਕਰ ਲੈਣ ਦਿਓ, ਤੁਸੀਂ ਸਵਾਲ ਕਰ ਲੈਣਾ।
ਮੈਨੂੰ ਕਈ ਪੁੱਛਦੇ ਆ ਕਿ ਮਸਲੇ ਕਿਹੜੇ ਤੁਹਾਡੇ? ਮੈਂ ਇੰਨੀ ਬੇਨਤੀ ਕੀਤੀ ਕਿ ਮੈਂ ਕਿਹਾ ਪੰਥ ਦੇ ਤੇ ਪੰਜਾਬ ਦੇ ਮਸਲੇ ਬਹੁਤ ਨੇ, ਬਹੁਤ ਮਸਲੇ ਨੇ। ਤੁਸੀਂ ਜੇ ਇਹਨਾਂ ਦੀ ਗਿਣਤੀ ਕਰਨ ਲੱਗੋਗੇ ਤਾਂ ਬਹੁਤ ਆਉਂਦੇ ਨੇ ਜੇ, ਪਰ ਸਭ ਤੋਂ ਵੱਡਾ ਅਹਿਮ ਤੇ ਗੰਭੀਰ ਮਸਲਾ ਤੇ ਰੂਹ ਦਾ ਮਸਲਾ, ਮੇਰੀ ਰੂਹ ਦਾ ਮਸਲਾ ਹੈ ਤੇ ਸ਼ਾਇਦ ਹਰ ਸਿੱਖ ਦੀ ਰੂਹ ਦਾ ਮਸਲਾ ਹੋਵੇ, ਉਹ ਆ ਬੰਦੀ ਸਿੰਘਾਂ ਦਾ, ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋਈ ਹੈ, ਜ਼ਿਆਦਤੀ ਹੋ ਰਹੀ ਹੈ। ਹੁਣ ਅਜੇ ਤੱਕ ਅਗਲਾ ਸਿਰਾ ਹੀ ਨਹੀਂ ਨਜ਼ਰ ਆਉਂਦਾ ਕਿ ਉਹਨਾਂ ਦੇ ਨਾਲ ਵਾਪਰਨਾ ਕੀ ਹੈ। ਪਰ ਹਿੰਦੁਸਤਾਨ ਦੀ ਸਰਕਾਰ ਜਿਹਨੇ ਕਤਰ ਦੇ ਵਿੱਚ ਅੱਠ ਭਾਰਤੀ ਸੈਨਿਕਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੋਵੇ ਤੇ ਉਹਨਾਂ ਨੂੰ ਜਿਹੜਾ ਆਪਣੇ ਯਤਨ ਕਰਕੇ ਛੁਡਾ ਕੇ ਲਿਆਂਦਾ ਹੋਵੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਕਤਰ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰੇ ਕਿ ਤੁਸੀਂ ਸਾਡੇ ਜਿਹੜੇ ਫਾਂਸੀ ਦੇ ਕੈਦੀ ਸੀਗੇ ਉਹ ਛੱਡਤੇ ਆ, ਤੇ ਸਾਡੇ ਵਾਲਿਆਂ ਤੇ ਝੇਡਾਂ ਕਰਨ। ਅਸੀਂ ਨਹੀਂ ਕਹਿੰਦੇ ਚੰਗੀ ਹੋਈ ਕਿ ਫੌਜੀ ਛੱਡਤੇ, ਭਾਰਤ ਦੇ ਸੀ, ਸਾਡੇ ਦੇਸ਼ ਦੇ ਸੀ, ਸਾਡੇ ਆਪਣੇ ਸੀ, ਪਰ ਸਾਡੇ ਵਾਲਿਆਂ ਦੀ ਗੱਲ ਚੱਲਦੀ ਹੈ ਤੇ ਤੁਸੀਂ ਖੇਖਣ ਕਰਦੇ, ਤੁਸੀਂ ਝੇਡਾਂ ਕਰਦੇ ਜੇ, ਤੁਸੀਂ ਖਿੱਲੀ ਉਡਾਉਂਦੇ ਜੇ। ਸਭ ਤੋਂ ਪਹਿਲਾ ਮਸਲਾ ਮੇਰਾ ਇਹ ਹੈ, ਕਿਸਾਨੀ ਦੇ ਨਾਲ ਧੋਖਾ ਕੀਤਾ ਗਿਆ, ਠੋਕ ਕੇ ਆਵਾਜ਼ ਉਠਾਵਾਂਗੇ, ਮਜ਼ਦੂਰਾਂ ਦੀ ਆਵਾਜ਼ ਉਠਾਵਾਂਗੇ, ਵਪਾਰ ਦੀ ਗੱਲ ਕਰਾਂਗੇ ਔਰ ਪੰਜਾਬ ਦੇ ਵਪਾਰੀ ਦੀ ਗੱਲ। ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਜਿਹੜਾ ਸਾਡਾ ਵਾਹਗਾ ਦਾ ਰਸਤਾ ਸੀ ਵਪਾਰ ਦਾ, ਜਿਹੜਾ ਸੰਤਾਲੀ ਤੋਂ ਬਾਅਦ ਇੱਕੋ ਇੱਕ ਜਿਹੜਾ ਮੱਧ ਏਸ਼ੀਆ ਨੂੰ ਤੇ ਅਰਬ ਕੰਟਰੀਜ਼ ਨੂੰ ਵਪਾਰ ਦਾ ਰਸਤਾ ਸੀਗਾ, ਜਿਹੜਾ ਬੰਦ ਕਰ ਦਿੱਤਾ ਗਿਆ। ਉਹਦੇ ਪਿੱਛੇ ਮਨਸ਼ਾ ਇਹੀ ਹੈ ਕਿ ਤੇ ਪੰਜਾਬ ਤਰੱਕੀ ਨਾ ਕਰ ਜੇ, ਤੇ ਉਹ ਜਿਹੜਾ ਆ ਵਾਹਗੇ ਦਾ ਜਿਹੜਾ ਸੜਕੀ ਵਪਾਰ ਹੈ ਉਹ ਵਿਰਸਾ ਸਿੰਘ ਵਲਟੋਹਾ ਜ਼ਰੂਰ ਸ਼ੁਰੂ ਕਰਵਾਊਗਾ।
ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨਾਮੀ ਸਕੂਲ ਦਾ ਸੱਤਵੀਂ ਜਮਾਤ ਦਾ ਵਿਦਿਆਰਥੀ ਪਿਛਲੇ ਇੱਕ ਹਫ਼ਤੇ ਤੋਂ ਲਾਪਤਾ ਹੈ। ਇਸ ਦੀ ਮਾਂ ਤੇ ਦਾਦੀ ਇਸ ਨੂੰ ਲੱਭਣ ਲਈ ਇੱਧਰ ਉੱਧਰ ਠੋਕਰਾਂ ਮਾਰ ਰਹੇ ਹਨ। ਮਾਂ ਮੁਤਾਬਿਕ ਹਰ ਰੋਜ਼ ਦੀ ਤਰ੍ਹਾਂ ਮੰਗਲਵਾਰ ਨੂੰ ਵੀ ਸਕੂਲ ਸਥਿਤ ਚਰਚ ਆਈ ਸੀ, ਪਰ ਉਸ ਤੋਂ ਬਾਅਦ ਘਰ ਨਹੀਂ ਗਈ। ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹੈਗਾ ਤੁਹਾਡਾ ਤੇ ਕੀ ਹੋਇਆ ਹੈਗਾ, ਸਾਰੀ ਘਟਨਾ ਦੱਸੋ ਮੈਨੂੰ ਜੀ।
ਮੇਰਾ ਨਾਮ ਜੋਤੀ ਆ, ਮੇਰੀ ਬੇਟੀ ਦਾ ਨਾਮ ਰੂਥ ਆ, ਲਿਟਲ ਫਲਾਵਰ ਕਨਵੈਂਟ ਸਕੂਲ ਚ ਸੈਵਨਥ ਕਲਾਸ 'ਚ ਪੜ੍ਹਦੀ ਆ। ਉਹ ਚਰਚ ਗਿਆ ਬੱਚਾ, ਠੀਕ ਆ, ਸੰਡੇ ਵਾਲੇ ਦਿਨ ਸਾਢੇ ਅੱਠ ਵਜੇ, ਪਤਾ ਨਹੀਂ ਸਾਢੇ ਦਸ ਦੇ ਵਿੱਚ ਵਿੱਚ ਬੱਚਾ ਬਾਹਰ ਫਿਰੀ ਜਾਂਦਾ, ਇਕੱਲਾ ਫਿਰੀ ਜਾਂਦਾ ਸੀ। ਸਕੂਲ ਦੇ ਕੈਮਰੇ ਵੀ ਚੈੱਕ ਕਰਾਏ ਮੈਨੇਜਰ ਰੂਮ ਫਾਦਰ ਦੇ 'ਚ, ਉਹਦੇ 'ਚ ਸਿਰਫ ਬੱਚਾ ਕਿਨਾਂ ਦੇ ਇਕੱਲਾ ਆ ਰਿਹਾ। ਤੇ ਅਸੀਂ ਪੁਲਿਸ ਨੂੰ ਵੀ ਕਿਹਾ ਬਈ ਤੁਸੀਂ ਕੈਮਰੇ ਚੈੱਕ ਕਰੋ, ਨਹੀਂ ਇਹਨਾਂ ਨੇ ਸੁਣੀ ਗੀ। ਆ ਵਿੱਚੋਂ ਜਿਹਾ ਥੋੜੇ ਕੁ ਦਿਨ ਹੀ ਹੋ ਗਏ, ਇੱਥੋਂ ਕੈਮਰੇ ਚੈੱਕ ਕਰਾਏ, ਉਹ ਕਹਿੰਦੇ ਤੁਸੀਂ ਅੱਧੀ ਰਾਤ ਆ ਗਏ। ਅਸੀਂ ਗੇੜੇ ਮਾਰ ਮਾਰ ਥੱਕ ਗਏ। ਅਸੀਂ ਕਿਹਾ ਸਾਡੀ ਬੱਚੀ ਸਾਨੂੰ ਲਿਆ ਕੇ ਦਿਓ, ਤੇਰਾਂ ਸਾਲ ਦਾ ਬੱਚਾ ਨਾਬਾਲਗ ਆ।
ਕਿੰਨੇ ਦਿਨ ਹੋ ਗਏ ਬੱਚੀ ਜਿਹੜੀ ਗੁੰਮ ਹੈਗੀ ਆ ਅੱਜ?
ਇਹ ਇੱਕੀ ਤਰੀਕ ਦੀ, ਅੱਜ ਸੰਡੇ, ਅੱਜ ਹਫਤਾ ਹੋ ਗਿਆ ਉਹਨੂੰ।
ਤੇ ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ? ਕਦੋਂ ਦਿੱਤੀ ਸੀਗੀ?
ਕੀਤੀ ਸੰਡੇ ਵਾਲੇ ਦਿਨ ਹੀ, ਉਸੇ ਦਿਨ ਹੀ ਜਿੱਦਣ ਕੁੜੀ ਗੁੰਮ ਹੋਈ ਆ। ਰਾਤ ਨੂੰ ਅਸੀਂ ਐਪਲੀਕੇਸ਼ਨ ਸੱਤ ਸਾਢੇ ਸੱਤ ਵਜੇ ਲਿਖਾਈ ਹੈ।
ਤੇ ਪ- ਜਿਹੜਾ ਉਹ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ, ਜੇ ਤੁਸੀਂ ਕੈਮਰੇ ਵੇਖੇ ਜਿਹੜੇ ਆਪਦੇ ਲੈਵਲ ਤੇ, ਉਹਦੇ 'ਚ ਕੁੜੀ ਦਿਖਾਈ ਦਿੰਦੀ ਹੈ ਜਾਂ ਕਿੱਥੇ ਜਾਂਦੀ ਪਈ ਹੈ ਜਾਂ ਕੁਝ ਪਤਾ ਲੱਗਦਾ ਹੈਗਾ ਕਿਹਦੇ ਨਾਲ ਜਾਂਦੀ ਪਈ ਹੈ?
ਹਾਂਜੀ, ਇੱਕ ਮੁੰਡਾ ਹੈਗਾ, ਗਾਂਹ ਵਾਲੇ ਚੈੱਕ ਕੀਤੇ ਸੀ ਕੈਮਰੇ, ਮਤਲਬ ਕਿ ਉਹਦੇ ਨਾਲ ਬੇਟੀ ਮੇਰੀ ਪਿੱਛੇ ਜਾ ਰਹੀ ਆ।
ਹੂੰ ਹੂੰ
ਹੁਣ ਆਪਾਂ ਮਾਰਕੀਟ ਵਿੱਚ ਐਂ ਵੀ ਕਹਿ ਸਕਦੇ ਬਈ ਬੱਚਾ ਚੱਲ ਇਕੱਲਾ ਜਾ ਰਿਹਾ, ਨਾਲ ਲੜਕਾ ਵੀ ਜਾ ਰਿਹਾ ਹਨਾ।
ਹੂੰ ਹੂੰ।
ਤੇ ਹੁਣ ਇਹਨਾਂ ਨੂੰ ਅਸੀਂ ਇਹੀ ਪੁੱਛੀ ਜਾਂਦੇ ਬਈ ਸਾਡੀ ਬੱਚੀ ਲਿਆ ਕੇ ਦਿਓ, ਜਿਵੇਂ ਮਰਜ਼ੀ ਲਿਆ ਕੇ ਦਿਓ। ਸ- ਅਸੀਂ ਮਿੰਨਤਾਂ ਕਰ ਕਰਕੇ ਵੀ ਥੱਕ ਗਏ, ਅੱਜ ਸੱਤ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ ਗੀ, ਠੀਕ ਹੈ ਨਾ। ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੇ ਮੇਰੇ ਬੱਚੀ ਨਾ ਲਿਆ ਕੇ ਦਿੱਤੀ ਨਾ, ਇਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਥਾਣੇ ਵਾਲਿਆਂ ਤੇ।
ਸਰਦ ਰੁੱਤ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਪਿੰਡ ਲੁੰਦੀਵਾਲਾ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਫਿਰੋਜ਼ਪੁਰ ਦੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅਸੀਂ ਭੱਠੇ ਤੇ ਮਜ਼ਦੂਰ ਵਜੋਂ ਕੰਮ ਕਰ ਰਹੇ ਹਾਂ ਤੇ ਰਾਤ ਨੂੰ ਅਸੀਂ ਬੱਚਿਆਂ ਨੂੰ ਲੈ ਕੇ ਦਰਖਤਾਂ ਤੋਂ ਆਟਾ ਇਕੱਠਾ ਕਰਨ ਲਈ ਗਏ ਤਾਂ ਘਰ ਦੇ ਅੰਦਰੋਂ ਤਾਲੇ ਤੋੜ ਕੇ ਤੇਈ ਹਜ਼ਾਰ ਇੱਕ ਸੌ ਰੁਪਏ ਦੀ ਨਕਦੀ ਅਤੇ ਬੱਚਿਆਂ ਦੀਆਂ ਚਾਂਦੀ ਦੀਆਂ ਚੂੜੀਆਂ ਲੈ ਕੇ ਘਰ ਦਾ ਸਮਾਨ ਖਿਲਰਿਆ ਹੋਇਆ ਦੇਖਿਆ ਗਿਆ।
मेरा नाम है शीशराम, मैं इसी भट्टे पे काम करते हैं, बिंद्रा भट्टे लोमड़ी गुरुद्वारे के पास है जी।
हाँ, कौन से भट्टे? हम्म, क्या हुआ, चोरी कब हुई है?
चोरी में दो बजे यहाँ से उठ के चाय पानी पी के गए हैं पेड़ में अपने पसार में काम करने के लिए। मैं चार बजे फिर वहाँ से फिर से आए हैं तो मेरा सामान सारा बिखरा हुआ, ताला टूटा हुआ बाहर का था। तो मैंने बंदों को बुलाया तो बंदे चार इधर से भागते हुए देखे, तो मैं अपनी झुग्गी तरफ बढ़े तो मैंने सबको बुलाया, तले चोर भाग गए।
हम्म हम्म
मैंने पीछे देखा।
हम्म।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।